ਚਿੱਲੀ ਪਨੀਰ ਦੀ ਬਹੁਤ ਹੀ ਸੌਖੀ ਜਿਹੀ ਰੈਸਪੀ, ਯਾਨੀ ਕਿ ਸੌਖਾ ਜਿਹਾ ਤਰੀਕਾ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਜੋ ਤੁਸੀਂ ਰੈਸਟੋਰੈਂਟ ਢਾਬੇ ਤੋਂ ਖਰੀਦ ਕੇ ਲੈ ਕੇ ਆਉਂਦੇ ਹੋ। ਅੱਜ ਸੇਮ ਆਪਾਂ ਰੈਸਟੋਰੈਂਟ ਸਟਾਈਲ ਘਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਪੂਰੀ ਵੀਡੀਓ ਰੈਸਪੀ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਉਹਦੇ ਲਈ ਇੱਥੇ ਮੈਂ ਲਿਆਏ ਜੀ ਤਿੰਨ ਸੌ ਗ੍ਰਾਮ ਪਨੀਰ ਤੇ ਪਨੀਰ ਨੂੰ ਨਾ ਮੈਂ ਮੋਟੇ-ਮੋਟੇ ਪੀਸਾਂ ਦੇ ਵਿੱਚ ਕੱਟ ਲਿਆ ਹੈ ਤੇ ਫਿਰ ਆਪਾਂ ਇਹਨੂੰ ਮੈਰੀਨੇਟ ਕਰਨਾ ਹੈ। ਮੈਰੀਨੇਟ ਕਰਨ ਲਈ ਪਨੀਰ ਨੂੰ ਮੈਂ ਪਾ ਲਿਆ ਜੀ ਖੁੱਲੇ ਭਾਂਡੇ ਦੇ ਵਿੱਚ। ਉੱਪਰ ਪਾਵਾਂਗੇ ਸਵਾਦ ਅਨੁਸਾਰ ਲਾਲ ਮਿਰਚ ਪਾਊਡਰ, ਸਵਾਦ ਅਨੁਸਾਰ ਨਮਕ, ਨਮਕ ਜ਼ਿਆਦਾ ਨਹੀਂ ਪਾਉਣਾ। ਨਾਲ ਹੀ ਇੱਕ ਚਮਚ ਕੌਰਨਫਲੋਰ ਦਾ, ਕੌਰਨਫਲੋਰ ਯਾਨੀ ਕਿ ਅਰਾਰੋਟ ਦਾ। ਅਰਾਰੋਟ ਨਹੀਂ ਹੈਗਾ ਤਾਂ ਤੁਸੀਂ ਇਹਦੀ ਜਗ੍ਹਾ ਤੇ ਮੈਦੇ ਦੀ ਕੋਟਿੰਗ ਕਰ ਸਕਦੇ ਹੋ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਯਾਨੀ ਕਿ ਸਾਰੇ ਇਕੱਲੇ ਇਕੱਲੇ ਪੀਸ ਦੇ ਉੱਪਰ ਆਪਣੇ ਨਾ ਜਿਹੜੇ ਸਾਰੇ ਮਸਾਲੇ ਐਡ ਕੀਤੇ ਆ, ਕੌਰਨਫਲੋਰ ਆ, ਉਹ ਲੱਗਣਾ ਚਾਹੀਦਾ ਹੈ। ਢੱਕ ਕੇ ਦਸ ਮਿੰਟ ਦੀ ਇਹਨੂੰ ਰੈਸਟ ਦਿਆਂਗੇ ਜੀ। ਦਸ ਮਿੰਟ ਰੈਸਟ ਦੇਣ ਤੋਂ ਬਾਅਦ ਫਿਰ ਆਪਾਂ ਇਹਨੂੰ ਇੱਕ ਵਾਰੀ ਚੰਗੀ ਤਰ੍ਹਾਂ ਹੱਥ ਦੇ ਨਾਲ ਮਿਕਸ ਕਰ ਲਵਾਂਗੇ। ਅੱਜ ਬਿਲਕੁਲ ਹੀ ਰੈਸਟੋਰੈਂਟ ਸਟਾਈਲ ਬਹੁਤ ਹੀ ਸਵਾਦ ਘਰ ਦੇ ਵਿੱਚ ਸੌਖੇ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਾਂਗੇ। ਫਿਰ ਆਪਾਂ ਇਹਨੂੰ ਕਰਾਂਗੇ ਜੀ ਸ਼ੈਲੋ ਫਰਾਈ। ਤੁਸੀਂ ਇਹਨੂੰ ਡੀਪ ਫਰਾਈ ਵੀ ਕਰ ਸਕਦੇ ਹੋ। ਤੇ ਸ਼ੈਲੋ ਫਰਾਈ ਕਰਨ ਲਈ ਇੱਥੇ ਮੈਂ ਤਿੰਨ ਚਮਚ ਲਏ ਆ ਦੇਸੀ ਘਿਓ ਦੇ। ਤੁਸੀਂ ਨਾ ਇਹਨੂੰ ਤੇਲ ਘਿਓ ਕਿਸੇ ਦੇ ਵਿੱਚ ਵੀ ਫਰਾਈ ਕਰ ਸਕਦੇ ਹੋ। ਤੇ ਫਿਰ ਜਿਵੇਂ ਘਿਓ ਆਪਣਾ ਗਰਮ ਹੋ ਗਿਆ, ਇਹਦੇ ਵਿੱਚ ਨਾ ਆਪਾਂ ਸਾਰੇ ਪੀਸ ਪਾ ਦੇਣੇ ਆ ਪਨੀਰ ਦੇ। ਪਨੀਰ ਪਾ ਕੇ ਤੁਰੰਤ ਆਪਾਂ ਨਹੀਂ ਹਿਲਾਉਣਾ, ਜਦੋਂ ਕਿ ਥੋੜਾ ਟਾਈਮ ਲੰਘ ਗਿਆ ਨਾ ਫਿਰ ਹਿਲਾਵਾਂਗੇ ਕਿ ਹਲਕੇ ਜਿਹੇ ਨੀਚੇ ਵਾਲੀ ਸਾਈਡ ਤੋਂ ਗੋਲਡਨ ਹੋ ਗਏ। ਜਿਵੇਂ ਨੀਚੇ ਗੋਲਡਨ ਹੋ ਗਏ ਜੀ, ਤੇ ਫਿਰ ਆਪਾਂ ਇਹਨਾਂ ਦੀ ਸਾਈਡ ਪਲਟ ਦੇਣੀ ਆ, ਯਾਨੀ ਕਿ ਸਾਈਡ ਬਦਲ ਦੇਣੀ ਆ। ਸਾਈਡ ਬਦਲ ਬਦਲ ਕੇ ਆਪਾਂ ਸਾਰੀਆਂ ਸਾਈਡਾਂ ਤੋਂ ਇਸੇ ਤਰ੍ਹਾਂ ਹੀ ਗੋਲਡਨ ਬਰਾਊਨ ਕਰ ਲੈਣਾ ਹੈ। ਪਨੀਰ ਨੂੰ ਬਿਲਕੁਲ ਇਸ ਤਰ੍ਹਾਂ ਆਪਾਂ ਗੋਲਡਨ ਕਰ ਲੈਣਾ ਹੈ ਕਿ ਇਹ ਸੁਨਹਿਰੀ ਜਿਹਾ ਹੋ ਜਾਵੇ ਤੇ ਇਹਦਾ ਬਹੁਤ ਹੀ ਸੋਹਣਾ ਰੰਗ ਆ ਗਿਆ ਹੈ ਜੀ। ਤੇ ਫਿਰ ਪਨੀਰ ਨੂੰ ਨਾ ਆਪਾਂ ਸਾਈਡ ਤੇ ਪਲੇਟ ਦੇ ਵਿੱਚ ਕੱਢ ਕੇ ਰੱਖ ਲੈਣਾ ਹੈ। ਸਾਰੇ ਪਨੀਰ ਨੂੰ ਪਲੇਟ ਦੇ ਵਿੱਚ ਮੈਂ ਕੱਢ ਲਿਆ ਜੀ। ਦੇਖੋ ਬਹੁਤ ਹੀ ਵਧੀਆ ਪਨੀਰ ਹੈ ਜਿਹੜਾ, ਆਪਾਂ ਉਹਨੂੰ ਇਸ ਤਰ੍ਹਾਂ ਨਾ ਫਰਾਈ ਕਰ ਲੈਣਾ ਹੈ। ਦੂਸਰੀ ਸਾਈਡ ਇੱਥੇ ਮੈਂ ਲਿਆਏ ਜੀ ਬਰੀਕ ਬਿਲਕੁਲ ਕੱਟ ਕੇ ਲਸਣ, ਨਾਲ ਹੀ ਇੱਕ ਟਮਾਟਰ ਇਸ ਤਰ੍ਹਾਂ ਮੋਟੇ ਪੀਸਾਂ ਦੇ ਵਿੱਚ ਕੱਟ ਕੇ, ਇੱਕ ਪਿਆਜ਼ ਤੇ ਇੱਕ ਸ਼ਿਮਲਾ ਮਿਰਚ। ਸਾਰੀਆਂ ਚੀਜ਼ਾਂ ਨੂੰ ਇਸ ਤਰ੍ਹਾਂ ਆਪਾਂ ਥੋੜੇ ਮੋਟੇ ਪੀਸਾਂ ਦੇ ਵਿੱਚ ਕੱਟ ਕੇ ਹੀ ਲੈਣਾ ਹੈ। ਤੇ ਨਾਲ ਹੀ ਪਨੀਰ ਦਾ ਕਲਰ ਬਹੁਤ ਸੋਹਣਾ ਆਇਆ ਜੀ, ਦੇਖ ਕੇ ਬੜਾ ਸੋਹਣਾ ਲੱਗਦਾ ਹੈ। ਤੇ ਨਾ ਫਰਾਈ ਪੈਨ ਦੇ ਵਿੱਚੋਂ ਮੈਂ ਐਕਸਟਰਾ ਜਿਹੜਾ ਤੇਲ ਆ, ਯਾਨੀ ਕਿ ਘਿਓ ਆ, ਕੱਢ ਦਿੱਤਾ ਤੇ ਸਿਰਫ ਮੈਂ ਇੱਕ ਚਮਚ ਇਹਦੇ ਵਿੱਚ ਘਿਓ ਦਾ ਰੱਖਿਆ। ਤੇ ਇਹਦੇ ਵਿੱਚ ਆਪਾਂ ਪਹਿਲਾਂ ਪਾ ਦੇਣਾ ਹੈ ਲਸਣ। ਲਸਣ ਪਾ ਕੇ ਹਲਕਾ ਜਿਹਾ ਲਸਣ ਨੂੰ ਭੁੰਨ ਲੈਣਾ ਕਿ ਇਹਦੀ ਸੋਹਣੀ ਜਿਹੀ ਖੁਸ਼ਬੂ ਆਉਣ ਲੱਗ ਜਾਵੇ। ਲਸਣ ਨੂੰ ਹਲਕਾ ਜਿਹਾ ਭੁੰਨਣ ਤੋਂ ਬਾਅਦ ਫਿਰ ਇਹਦੇ ਵਿੱਚ ਪਾਵਾਂਗੇ ਜੀ ਪਿਆਜ਼ ਤੇ ਸ਼ਿਮਲਾ ਮਿਰਚ।
ਪਿਆਜ਼, ਸ਼ਿਮਲਾ ਮਿਰਚ ਪਾ ਕੇ ਮਿਕਸ ਕਰਦੇ ਹੋਏ ਨਾ ਇਹਨੂੰ ਵੀ ਆਪਾਂ ਹਲਕਾ ਜਿਹਾ ਫਰਾਈ ਕਰਨਾ, ਜ਼ਿਆਦਾ ਨਹੀਂ ਫਰਾਈ ਕਰਨਾ, ਯਾਨੀ ਕਿ ਆਪਾਂ ਜ਼ਿਆਦਾ ਓਵਰ ਕੁੱਕ ਨਹੀਂ ਕਰਨਾ ਵੀ ਇਹ ਜਿਹੜੇ ਪਿਆਜ਼ ਆ ਆਪਣੇ ਤੇ ਸ਼ਿਮਲਾ ਮਿਰਚ ਬੈਠ ਜਾਵੇ। ਇਹਨਾਂ ਦੇ ਵਿੱਚ ਨਾ ਆਪਾਂ ਕਰੰਚੀਪਨ ਬਣਾਈ ਰੱਖਣਾ ਹੈ। ਬਸ ਇਸੇ ਤਰ੍ਹਾਂ ਆਪਾਂ ਨਾ ਘੱਟ ਸੇਕ ਤੇ ਦੋ ਮਿੰਟ ਇਹਨਾਂ ਨੂੰ ਹਲਕਾ ਜਿਹਾ ਫਰਾਈ ਕਰਾਂਗੇ। ਤੇ ਇਹਦੇ ਵਿੱਚ ਮੈਂ ਪਾ ਰਹੀ ਹਾਂ ਥੋੜ੍ਹਾ ਜਿਹਾ ਨਮਕ ਸਵਾਦ ਅਨੁਸਾਰ, ਨਾਲ ਹੀ ਬਿਲਕੁਲ ਥੋੜ੍ਹੀ ਜੀ ਹਰੀ ਮਿਰਚ ਕੁੱਟੀ ਹੋਈ। ਤੁਸੀਂ ਹਰੀ ਮਿਰਚ ਕੁੱਟ ਕੇ ਪਾ ਸਕਦੇ ਹੋ ਤੇ ਕੱਟ ਕੇ ਵੀ ਪਾ ਸਕਦੇ ਹੋ, ਕਿਉਂਕਿ ਚਿੱਲੀ ਪਨੀਰ ਬਣਾ ਰਹੇ ਹੋ, ਚਿੱਲੀ ਤਾਂ ਫਿਰ ਚਾਹੀਦੀ ਆ। ਤੇ ਮਿਰਚ ਦੀ ਵਰਤੋਂ ਤੁਸੀਂ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਫਿਰ ਪਾ ਕੇ ਫਿਰ ਆਪਾਂ ਇਹਨਾਂ ਨੂੰ ਨਾ ਹਲਕਾ ਜਿਹਾ ਭੁੰਨ ਲਵਾਂਗੇ। ਹਲਕਾ ਜਿਹਾ ਪਕਾਉਣ ਤੋਂ ਬਾਅਦ ਜੀ ਫਿਰ ਇਹਦੇ ਵਿੱਚ ਲਵਾਂਗੇ ਆਪਾਂ ਸਭ ਤੋਂ ਪਹਿਲਾਂ ਚਿੱਲੀ ਸੌਸ, ਫਿਰ ਲਵਾਂਗੇ ਜੀ ਕੈਚਅਪ ਯਾਨੀ ਕਿ ਟਮਾਟੋ ਸੌਸ, ਤੇ ਲਾਸਟ ਤੇ ਮੈਂ ਲੈ ਰਹੀ ਹਾਂ ਜੀ ਸੋਇਆ ਸੌਸ। ਸੋਇਆ ਸੌਸ ਮੈਂ ਇਸ ਕਰਕੇ ਘੱਟ ਪਾਈ ਹੈ ਕਿਉਂਕਿ ਇਹ ਡਾਰਕ ਵਾਲੀ ਸੋਇਆ ਸੌਸ ਆ, ਇਹਦੀ ਆਪਾਂ ਘੱਟ ਹੀ ਵਰਤੋਂ ਕਰਨੀ ਹੈ। ਥੋੜ੍ਹੀ ਜਿਹੀ ਕਾਲੀ ਮਿਰਚ, ਨਾਲ ਹੀ ਥੋੜ੍ਹੇ ਜਿਹੇ ਔਰੇਗੈਨੋ ਪਾ ਦਿੱਤੇ ਆ। ਤੇ ਸਭ ਤੋਂ ਲਾਸਟ ਤੇ ਪਾਉਣਾ ਜੀ ਆਪਾਂ ਟਮਾਟਰ, ਕਿਉਂਕਿ ਟਮਾਟਰ ਸੌਫਟ ਹੁੰਦੇ ਆ, ਜਲਦੀ ਬੈਠ ਜਾਂਦੇ ਆ, ਇਸ ਲਈ ਟਮਾਟਰ ਨੂੰ ਬਿਲਕੁਲ ਲਾਸਟ ਤੇ ਪਾ ਕੇ ਆਪਾਂ ਹਲਕਾ ਜਿਹਾ ਇਹਨੂੰ ਵੀ ਫਰਾਈ ਕਰ ਲਵਾਂਗੇ, ਭੁੰਨ ਲਵਾਂਗੇ। ਤੇ ਸੌਸਿਸ ਪਾ ਕੇ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਅੱਧਾ ਕੁ ਮਿੰਟ ਆਪਾਂ ਪਕਾ ਲੈਣਾ ਹੈ। ਤੇ ਫਿਰ ਇੱਥੇ ਮੈਂ ਇੱਕ ਚਮਚ ਲਿਆ ਹੈ ਜੀ ਕੌਲੀ ਦੇ ਵਿੱਚ, ਯਾਨੀ ਕਿ ਬਾਉਲ ਦੇ ਵਿੱਚ ਕੌਰਨਫਲੋਰ ਦਾ, ਤੇ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਪਾਣੀ ਪਾਵਾਂਗੇ। ਗਲਾਸ ਦੇ ਨਾ ਚੌਥੇ ਹਿੱਸੇ ਤੋਂ ਵੀ ਆਪਾਂ ਅੱਧਾ ਪਾਣੀ ਪਾਉਣਾ, ਜ਼ਿਆਦਾ ਪਾਣੀ ਨਹੀਂ ਪਾਉਣਾ ਹੈ। ਚੰਗੀ ਤਰ੍ਹਾਂ ਕੌਰਨਫਲੋਰ ਨੂੰ ਆਪਾਂ ਪਾਣੀ ਦੇ ਵਿੱਚ ਘੋਲ ਲੈਣਾ ਹੈ। ਕੌਰਨਫਲੋਰ ਨੂੰ ਚੰਗੀ ਤਰ੍ਹਾਂ ਘੋਲਣ ਤੋਂ ਬਾਅਦ ਜੀ ਫਿਰ ਇਹ ਘੋਲ ਆਪਾਂ ਪਾ ਦੇਣਾ ਹੈ ਸਬਜ਼ੀਆਂ ਦੇ ਵਿੱਚ। ਪਾ ਕੇ ਚੰਗੀ ਤਰ੍ਹਾਂ ਮਿਕਸ ਕਰਦੇ ਹੋਏ ਨਾ ਇਹਨੂੰ ਆਪਾਂ ਘੱਟ ਸੇਕ ਤੇ ਪਕਾ ਲੈਣਾ ਹੈ ਕਿ ਇਹ ਜਿਹੜੀ ਗ੍ਰੇਵੀ ਹੈ ਨਾ ਆਪਣੀ ਇਸ ਤਰ੍ਹਾਂ ਗਾੜੀ ਹੋ ਜਾਵੇ। ਜਿਵੇਂ ਹੀ ਆਪਣੀ ਗ੍ਰੇਵੀ ਹਲਕੀ ਗਾੜੀ ਹੋ ਗਈ ਜੀ, ਫਿਰ ਇਹਦੇ ਵਿੱਚ ਆਪਾਂ ਪਾ ਦੇਣਾ ਪਨੀਰ। ਪਨੀਰ ਪਾ ਕੇ ਬਸ ਆਪਾਂ ਅੱਧਾ ਕੁ ਮਿੰਟ ਗੈਸ ਔਨ ਰੱਖਣਾ ਹੈ, ਅੱਧੇ ਮਿੰਟ ਬਾਅਦ ਆਪਾਂ ਗੈਸ ਬੰਦ ਕਰ ਦੇਣਾ ਹੈ ਤੇ ਚੰਗੀ ਤਰ੍ਹਾਂ ਪਨੀਰ ਨੂੰ ਨਾ ਸਾਰੀਆਂ ਚੀਜ਼ਾਂ ਦੇ ਨਾਲ ਮਿਕਸ ਕਰ ਲੈਣਾ ਹੈ। ਤੇ ਆਪਣਾ ਬਹੁਤ ਹੀ ਸਵਾਦ ਹੈ ਚਿੱਲੀ ਪਨੀਰ ਬਣ ਕੇ ਤਿਆਰ ਹੋ ਚੁੱਕਾ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਇਹਦਾ ਜਿਹੜਾ ਗੈਸ ਆ ਬੰਦ ਕਰਕੇ ਫਿਰ ਇਹਨੂੰ ਗਰਮਾ ਗਰਮ ਤੇ ਤੁਸੀਂ ਜੋ ਚਿੱਲੀ ਪਨੀਰ ਬਾਜ਼ਾਰ ਦੇ ਵਿੱਚੋਂ ਮਹਿੰਗੇ ਭਾਅ ਦਾ ਲੈ ਕੇ ਆਉਂਦੇ ਆ, ਖਰੀਦਦੇ ਹੋ ਨਾ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਇਸ ਤਰ੍ਹਾਂ ਘਰ ਦੇ ਵਿੱਚ ਬਣਾਓ ਤੇ ਸਾਰੇ ਪਰਿਵਾਰ ਨੂੰ ਖਿਲਾਓ, ਸਾਰੇ ਖੂਬ ਪਸੰਦ ਕਰਨਗੇ ਤੇ ਖੁਸ਼ ਹੋ ਕੇ ਖਾਣਗੇ।
ਸਰਵ ਕਰਾਂ।
ਤੇ ਤੁਹਾਨੂੰ ਇਹ ਚਿੱਲੀ ਪਨੀਰ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਫਰੈਂਡ ਸਰਕਲ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਤੇ ਤੁਸੀਂ ਕਿਸ ਜਗ੍ਹਾ ਤੋਂ ਰੈਸਪੀ ਦੇਖ ਰਹੇ ਹੋ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਅਗਰ ਤੁਹਾਨੂੰ ਮੇਰੀਆਂ ਵੀਡੀਓ ਰੈਸਪੀਜ਼ ਵਧੀਆ ਲੱਗਦੀਆਂ ਤਾਂ ਪਲੀਜ਼ ਮੇਰੇ ਚੈਨਲ Brar Kiran Punjabi Cooking ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕਣ। ਤੇ ਲਓ ਜੀ, ਚਿੱਲੀ ਪਨੀਰ ਆਪਣਾ ਬਣ ਕੇ ਤਿਆਰ ਆ। ਮਿਲਦੇ ਹਾਂ ਨਵੀਂ ਟੇਸਟੀ ਹੈਲਥੀ ਰੈਸਪੀ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।